ਮੇਰੇ ਨਾਲ ਸਰਬਜੀਤ ਮੇਰਾ ਛੋਟਾ ਭਰਾ ਸੀਗਾ। ਇੱਕ ਨੇ ਇਹਨੇ ਨਸ਼ੇ ਵਾਲਾ ਟੀਕਾ ਲਾਇਆ ਸੀਗਾ ਤੇ ਟੀਕੇ ਦੇ ਕਰਕੇ ਦੀ ਡੈਥ ਹੋ ਗਈ। ਅਸੀਂ ਆਪਦੇ ਭਰਾ ਨੂੰ ਉਨੀ ਦੇਰ ਨਹੀਂ ਸੰਸਕਾਰ ਕਰਨਾ ਜਿੰਨੀ ਦੇਰ ਉਹ ਸਾਰੇ ਜਿਹੜੇ ਟੀ- ਨਸ਼ਾ ਵੇਚਦੇ ਆ, ਜਿਹੜੇ ਇੱਥੇ ਗਿੱਦੜਬਾਹਾ ਦੇ ਵਿੱਚ ਜਿੰਨੇ ਵੀ ਵੇਚਦੇ ਆ, ਉਹਨਾਂ ਤੇ ਕਾਰਵਾਈ ਕੋਈ ਨਾ ਚੱਕੀ ਗਈ, ਉਨੀ ਦੇਰ ਅਸੀਂ ਆਪਦੇ ਭਰਾ ਦਾ ਸੰਸਕਾਰ ਨਹੀਂ ਕਰਨਾ। ਮੇਰੇ ਭਰਾ ਦੀ ਉਮਰ ਸਿਰਫ ਸੋਲਾਂ ਸਤਾਰਾਂ ਸਾਲ ਸੀ, ਅਜੇ ਉਹਨੇ ਕੁਛ ਨਹੀਂ ਦੇਖਿਆ ਸੀ। ਐਦੂ ਪਹਿਲਾਂ ਵੀ ਗਿੱਦੜਬਾਹਾ ਦੇ ਬਹੁਤ ਮੁੰਡੇ ਮਰ ਚੁੱਕੇ ਆ, ਪਰ ਸਰਕਾਰ ਕੋਈ ਪੁਲਿਸ ਇੱਥੋਂ ਕੁਛ ਕੋਈ ਕਾਰਵਾਈ ਨਹੀਂ ਕਰਦੀ ਪਈ ਗੀ। ਨਾ ਹੀ ਅੱਜ ਤੱਕ ਨਸ਼ਾ ਸ਼ਰੇਆਮ ਵੇਚਦਾ ਪਿਆ, ਪਰ ਕੋਈ ਵੀ ਐਕਸ਼ਨ ਨਹੀਂ ਲੈਂਦਾ ਪਿਆ। ਹਰ ਕੋਈ ਭਾਲਦਾ ਵੀ ਸਾਨੂੰ ਪ੍ਰੂਫ ਦਿਓ, ਸ਼ਰੇਆਮ ਫੜਾਓ, ਪਰ ਅਸੀਂ ਕਿੱਥੋਂ ਪ੍ਰੂਫ ਲਿਆਈਏ? ਸਾਨੂੰ ਤਾਂ ਸਿਰਫ ਲਾਸ਼ਾਂ ਮਿਲਦੀਆਂ, ਜਿਹਨਾਂ ਨੂੰ ਅਸੀਂ ਹੱਥੀਂ ਖੜਾਇਆ ਉਹਨਾਂ ਦੀਆਂ ਅੱਜ ਅਸੀਂ ਹੱਥ- ਹੱਥੀਂ ਲਾਸ਼ਾਂ ਤੋਰੀ ਜਾਂਦੇ ਹਾਂ। ਸਾਡੇ ਤੋਂ ਇਹ ਦੁੱਖ ਨਹੀਂ ਬਰਦਾਸ਼ਤ ਹੁੰਦਾ। ਜੇ ਸਰਕਾਰ ਨਹੀਂ ਕੁਛ ਕਰ ਸਕਦੀ ਤਾਂ ਸਾਨੂੰ ਦੱਸ, ਸਿੱਧਾ ਸਿੱਧਾ ਕਹਿ ਦੇਵੇ ਵੀ ਸਾਡੇ ਹੱਥ ਖੜੇ ਆ। ਸਰਕਾਰ ਸ਼ਰੇਆਮ ਖੁਦ ਨਸ਼ਾ ਵੇਚ ਰਹੀ ਆ। ਸਾਰੇ ਮੁਲਾਜ਼ਮਾਂ, ਸਾਰੇ ਜਿੰਨੇ ਵੀ ਨੇਤਾ, ਸਾਰੇ ਰਲੀ ਮਿਲੀ ਨਾਲ ਇਹ ਆਪਦੇ ਬੱਚਿਆਂ ਨੂੰ ਬਚਾ ਕੇ ਗਰੀਬ ਬੱਚਿਆਂ ਨੂੰ ਮਾਰ ਰਹੇ ਆ। ਕਿਉਂ ਮਾਰ ਰਹੇ ਆ ਇਹ? ਕਿਉਂ ਨਹੀਂ ਕੋਈ ਐਕਸ਼ਨ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਹੈਗੀ ਗੀ? ਕਿਉਂ ਨਹੀਂ? ਜੇਕਰ ਜੇ ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਸਵੇਰ ਸਾਡੇ ਮੁੰਡੇ ਦੀ ਕੋਈ ਕਾਰਵਾਈ ਨਾ ਕੀਤੀ ਗਈ।
ਹੂੰ
ਇਹਨਾਂ ਰੇਸ਼ਮ ਸਿੰਘ ਹੈ ਜੀ। ਮੇਰਾ ਸ- ਮੁੰਡਾ ਹੀ ਸੀ ਜੀ, ਮੇਰਾ ਸਗਾ ਭਤੀਜਾ ਹੈਗਾ।
ਹੂੰ
ਦੋ ਹੀ ਭਰਾ ਸੀ ਅਸੀਂ, ਦੋ ਮੇਰੇ ਭਰਾ ਦੇ ਮੁੰਡੇ, ਇੱਕ ਮੇਰੇ ਮੁੰਡਾ ਹੈਗਾ ਤੇ ਸਭ ਤੋਂ ਛੋਟਾ ਸੀਗਾ।
ਹੂੰ
ਤੇ ਇਹਨੇ ਹੁਣੇ ਜਾ ਕੇ ਇਸਨੇ ਰੱਬ ਨੇ ਚਿੱਟਾ ਲਿਆਂਦਾ, ਗੋਲੀ ਲਿਆਂਦੀ ਤੇ ਇਸਨੇ ਤੱਕ ਫਲੱਸ 'ਚ ਵੜ ਗਿਆ। ਸਾਨੂੰ ਇਉਂ ਸੀਗਾ ਵੀ ਚੱਲ ਫਲੱਸ ਗਿਆ ਹੈਗਾ ਤੇ ਸਾਨੂੰ ਇਸ ਗੱਲ ਦੀ ਨੌਲੇਜ ਨਹੀਂ ਸੀ।
ਹੂੰ
ਜਦੋਂ ਕੁ- ਕੁੜੀਆਂ ਨੂੰ ਪਤਾ ਲੱਗਿਆ ਵੀ ਇੰਨਾ ਚਿਰ ਹੋ ਗਿਆ, ਫਿਰ ਮੁੰਡੇ ਸੱਦੇ, ਫਿਰ ਤਖਤੇ ਭਰਨ ਕੇ ਤਖਤਾ ਤੇ ਕੱਢੇ।
ਹੂੰ
ਕੋਈ ਨੇ ਡਾਕਟਰ ਦੇ ਮਾਂ ਡਾਕਟਰ ਦੇ ਜੋ ਡਾਕਟਰ ਨੇ ਜਵਾਬ ਦਿੱਤਾ ਜੀ।
ਹੂੰ
ਪਰ ਨਸ਼ੇ ਦਾ ਸਾਡੇ ਦਸ ਵਾਰਡ 'ਚ ਨਾ ਤਾਂ ਜੀ ਸਰਕਾਰ ਦੇ ਇਕੱਲੇ ਝੂਠੇ ਲਾਰੇ ਆ ਵੀ ਦਸ ਅਕਸਰ ਨਸ਼ਾ ਮੁਕਤ ਕਰ ਦਿਆਂਗੇ, ਵੀ ਨਸ਼ਾ ਮੁਕਤ ਨਹੀਂ ਕਰ ਸਕਦੇ ਸਰਕਾਰ, ਤੇ ਨਾ ਹੀ ਕੋਈ ਮੁਲਾਜ਼ਮ ਝਾਕਦਾ ਜੀ, ਮੁਲਾਜ਼ਮ ਵੀ ਨਹੀਂ ਕੋਈ ਝਾਕਦਾ ਹੈਗਾ। ਸਾਡੇ ਦੋ ਮਹੀਨੇ ਹੋ ਗਏ ਇੱਥੋਂ ਇੰਨਾ ਨਸ਼ਾ ਵਿਕਦਾ ਵੀ ਛੱਡ ਹੀ ਦਿਓ ਗੱਲ, ਹੱਦੋਂ ਜ਼ਿਆਦਾ ਘਰ ਘਰ ਹੀ ਨਸ਼ਾ ਹੋਇਆ ਪਿਆ ਹੈਗਾ।
ਹੂੰ।
ਪਰ ਕੋਈ ਬੰਦਾ ਕੋਈ ਮੁਲਾਜ਼ਮ ਨਹੀਂ ਝਾਕਦਾ। ਜਦੋਂ ਮੁਲਾਜ਼ਮ ਸੁੱਤੇ ਪਏ ਤੇ ਸਰਕਾਰ ਸੁੱਤੀ ਪਈ ਆ।
ਹੂੰ।
ਸਾਨੂੰ ਇਸ ਗੱਲ ਦਾ ਜਵਾਬ ਦਿਓ। ਜਦੋਂ ਕਹਿੰਦੇ ਆ ਵੀ ਨਸ਼ਾ ਮੁਕਤ, ਨਸ਼ਾ ਮੁਕਤ ਤੇ ਦੂਜਾ ਵੀ ਕਰ ਦਿਆਂਗੇ ਹੈ, ਤੇ ਵੀ ਸਾਨੂੰ ਤਾਂ ਪਤਾ ਨਹੀਂ ਲੱਗਦਾ ਨਸ਼ਾ ਮੁਕਤ ਕੀਤਾ ਕਿੱਥੇ। ਇੱਥੇ ਦਾਅਵੇ ਕਰਦੇ ਸੀ ਨਸ਼ਿਆਂ ਦੇ ਮਗਰ ਨਾ ਜਾਓ ਤੇ ਵੀ ਅਸੀਂ ਦੋ ਮਹੀਨੇ ਹਫ਼ਤੇ 'ਚ ਛਡਾਵਾਂਗੇ, ਤੇ ਸਾਡੇ ਤਾਂ ਦਸ ਵਾਰ 'ਚ ਮੁੰਡੇ ਮੁੰਡੇ ਮਾਰਤੇ। ਸਾਡੇ ਬਰਾਤ ਤਾਂ ਮਤਲਬ ਚੜ੍ਹ ਕੇ ਵੇਖੀ ਨਹੀਂ ਕਿਸੇ ਨੇ। ਸਰਕਾਰ ਤੇ ਜਾਂਦੇ ਆ, ਤੀਜੇ ਦਿਨ ਭੋਗ ਪੈਂਦਾ, ਤੀਜਾ ਤਿਆਰ ਹੋ ਜਾਂਦਾ, ਤੀਜਾ ਉਦੋਂ ਫੇਰ ਪਹਿਲਾਂ ਮਰ ਜਾਂਦਾ। ਕੋਈ ਸਾਡੇ ਇੱਥੇ ਲੀਡਰਸ਼ਿਪ ਨਹੀਂ ਆਇਆਗਾ ਬੈਠਣ, ਕੁਛ ਨਹੀਂ ਬਾਈ ਜੀ। ਨਾ ਤਾਂ ਇੱਥੇ ਇਕੱਲੇ ਲੱਕੜ ਦੇ ਮੁੰਡੇ ਹੈਗੇ ਆ, ਠੀਕ ਹੈ। ਇੱਥੇ ਕਿਸੇ ਨੇ ਐ ਨਹੀਂ ਕੀਤਾ ਕਿ ਮੈਂ ਚਿੱਟਾ ਬੰਦ ਕਰਦਾ, ਗੋਲੀਆਂ ਬੰਦ ਕਰਦਾ, ਗਾਭੇ ਬੰਦ ਕਰਦਾ, ਕੁਛ ਨਹੀਂ ਬੰਦ ਕੀਤਾ ਇੱਥੇ। ਤੇ ਜੀ ਸਾਡਾ ਮੁੰਡਾ ਰਿੱਕੀ ਤੋਂ ਲਿਆ ਹੈਗਾ ਗੋਲੀ, ਤੇ ਉਹਦੇ ਪਿਓ ਦਾ ਨਾਂ ਕਬੀਰਾ ਸਿੰਘ ਹੈ।
ਹੂੰ।
ਦਾਦੇ ਦਾ ਨਾਂ ਸਾਦਾ ਉਹ ਕਾਲਾ ਸਿੰਘ ਹੈ।
ਹੂੰ।
ਉਹਨਾਂ ਤੋਂ ਲਿਆ, ਪਾਰਕ ਕੋਲੇ ਗਲੀ ਹੈਗੀ ਆ।
ਹੂੰ।
ਤੇ ਉੱਥੋਂ ਗੋਲੀ ਗੋਲੀ ਲਿਆ। ਉਹ ਗੋਲੀਆਂ ਦਾ ਇੱਕ ਬਿੰਦਰ ਸਿੰਘ ਵੇਚਦਾ ਹੈ, ਉਹ ਗੋਲੀਆਂ ਇੱਕ ਉਹ ਵੇਚਦਾ ਹੈ।
ਹੂੰ।
ਨੇਕ ਹੈ ਜੀ ਕਿੰਨੇ ਗਣਾ, ਪਰ ਇਹ ਗੋਲੀ ਕਾ- ਕਾਲੇ ਖੀਰੇ ਦੇ ਮੁੰਡੇ ਤੋਂ ਕਾ- ਰਿੱਕੀ ਤੋਂ ਆਈ ਹੈਗੀ ਆ।
ਹੂੰ।
ਹੈਂ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਨਾ ਜੀ, ਇੱਥੇ ਝਾਕਦੇ ਨਹੀਂ ਕੋਈ ਆਉਂਦੇ ਨਹੀਂਗਾ।
ਪੁਲਿਸ ਤਾਂ ਜੀ ਪੈਸੇ ਲੈ ਕੇ ਤੁਰ ਜਾਂਦੀ ਹੈ।
ਹੈਂ? ਜਿੰਨੇ ਪੋਸਟ ਵੇਚਦੇ ਨਾਲ ਗਾਭੇ ਗੋਲੀਆਂ ਵੇਚਦੇ ਆ ਹੈ, ਬਸ ਕੋਈ ਪੜਤਾਲ ਹੀ ਨਹੀਂ। ਇੱਥੇ ਲਿਸਟ ਬਣਾਉਣੀ ਨਹੀਂ ਪਈ ਨਾ, ਇਹ ਤਾਂ ਵਰਕੇ ਲਾਉਣੇ ਪੈਣਗੇ, ਵਹੀ ਲਾਉਣੀ ਪਊਗੀ ਆਪਾਂ ਨੂੰ। ਵਹੀ ਬਣਾਉਣੀ ਪਊਗੀ। ਇਹ ਐ ਨਹੀਂ ਵੀ ਇੱਕ ਅੱਧੇ ਪੰਨੇ ਤੇ ਲੈ ਜੂਗਾ ਕੋਈ, ਵੀ ਇੱਕ ਅੱਧੇ ਪੰਨੇ ਤੇ ਕੋਈ ਨਸ਼ੇ ਵਾਲਿਆਂ ਦਾ ਕਾ- ਖਾਤਮਾ ਹੋ ਜੂਗਾ, ਲਿਖੇ ਜਾਣਗੇ। ਇਹ ਤਾਂ ਪੂਰੀ ਵਹੀ ਚਾਹੀਦੀ ਹੈ ਬਾਣੀਆਂ ਨੂੰ ਤੇ ਫਿਰ ਲਿਖੇ ਜਾਣਗੇ। ਹੁਣ ਹੁਣ ਪੁਲਿਸ ਜਿਹੜੀ ਪੁਲਿਸ ਆ ਪ੍ਰੂਫ ਭਾਲਦੀ ਹੈ, ਪੁਲਿਸ ਨੂੰ ਕਿੱਥੋਂ ਦੱਸੋ? ਸਰਕਾਰ ਨੂੰ ਨਹੀਂ ਪਤਾ ਨਸ਼ਾ ਆਉਂਦਾ ਕਿੱਥੋਂ। ਜੋ ਮੁੰਡੇ ਮਰ ਜਾਂਦੇ ਆ, ਅਸੀਂ ਪਿਲਟਦੇ ਰਹਿੰਦੇ ਆ ਵੀ ਅੱਜ ਕੋਈ ਆਹ ਮਰ ਗਿਆ, ਅੱਜ ਆਹ ਮਰ ਗਿਆ, ਤੇ ਨਸ਼ਾ ਨਸ਼ਾ ਨਹੀਂ ਪਤਾ ਲੱਗਦਾ ਕਿੱਥੋਂ ਆਉਂਦਾ ਹੈਗਾ। ਹੁਣ ਦੱਸੋ ਕਿਹਦਾ ਪ੍ਰੂਫ ਦੇ ਅਸੀਂ ਕਿਹਦੇ ਕਿਹਦੇ ਕੋਲੇ ਜਾ ਕੇ, ਕਿਹੜੇ ਕਿਹੜੇ ਨਾਲ? ਜੇ ਮੰਨ ਲਓ ਇੰਨੇ ਸਾ ਕਾਂਡ ਹੋਈ ਜਾਂਦੇ ਆ, ਪਿੱਛੋਂ ਕੋਈ ਸਾਡੀ ਸਪੋਰਟ ਨਹੀਂ ਕਰਦਾ। ਆਗੂ ਬਣਦਾ, ਮੈਂ ਆਗੂ ਬਣਦਾ ਹੈਗਾ, ਚਲੋ ਦੇਵੇ ਪੁਲਿਸ ਸਪੋਰਟ ਪੂਰੀ। ਜੇ ਮੰਨ ਲਓ ਮੇਰੇ ਬੱਚਿਆਂ ਨੂੰ ਮੈਨੂੰ ਕੁਛ ਹੋ ਗਿਆ ਤਾਂ ਸਰਕਾਰ ਦੇਵੇ ਸਪੋਰਟ। ਮੈਂ ਅੱਗੇ ਲੱਗਦਾ ਹੈਗਾ, ਮੈਂ ਕਮੇਟੀ ਬਣਾਈ ਸੀਗੀ, ਪ੍ਰਵੀਨ ਬਾਂਸਲ ਦਾ ਮੈਂਬਰ ਰਿਹਾ ਮੈਂ ਦੋ ਮਹੀਨੇ, ਪਰ ਜਦੋਂ ਗੁਜ਼ਰ ਗਿਆ ਫਿਰ ਸਾਡੇ ਹੱਥ ਖੜੇ ਹੋ ਗਏ, ਸਾਡੀ ਸਪੋਰਟ ਕਰਨ ਵਾਲਾ ਹੈ ਨਹੀਂ ਸੀ ਕੋਈ।
ਹੂੰ। ਹੂੰ।
ਅਸੀਂ ਪ੍ਰਵੀਨ ਨਾਲ ਸਹਿਮਤ ਸਾਂ ਕਿ ਪ੍ਰਵੀਨ ਬਾਂਸਲ ਨਾਲ, ਉਸ ਤੋਂ ਬਾਅਦ ਅਸੀਂ ਹੱਥ ਖੜੇ ਕਰਕੇ ਜੀ। ਸਾਡੀ ਬੇਨਤੀ ਇਹੀ ਹੈ ਵੀ ਨਸ਼ਿਆਂ ਨੂੰ ਠੱਲ ਪਾਈ ਜਾਵੇ, ਚਾਹੇ ਸਰਕਾਰਾਂ ਤੇ ਝੂਠੇ ਵਾਅਦੇ ਨਾ ਕਰਨ, ਠੀਕ ਹੈ। ਜੇ ਮੰਨ ਲਓ ਇੱਥੇ ਐ ਨਹੀਂ ਪਤਾ ਹੈਗਾ ਵੀ ਕਿਹੜੇ ਨੇ ਨਸ਼ਾ ਫੜਨਾ ਹੈਗਾ, ਕਿਹਨੂੰ ਦੱਸੀਏ ਅਸੀਂ? ਜੇ ਸਾਨੂੰ ਐ ਪਤਾ ਹੋਏ ਨਾ ਇਹਨੇ ਨਸ਼ਾ ਫੜਨਾ ਹੈਗਾ, ਉਹਨੂੰ ਤਾਂ ਦੱਸ ਦਈਏ ਅਸੀਂ। ਸਾਨੂੰ ਐ ਨਹੀਂ ਪਤਾ ਲੱਗਦਾ ਕਿਹਨੇ ਨਸ਼ਾ ਫੜਨਾ ਹੈਗਾ, ਕਿਹਦੇ ਕਿਹਦੇ ਕੋਲੇ ਪਿੱਟ ਗਏ। ਫਿਰ ਐਂ ਕਰਦੇ ਆ ਵੀ ਛੋਟੇ ਤੋਂ ਲਾ ਕੇ ਵੱਡੇ ਤੇ, ਤੇ ਵੱਡੇ ਤੋਂ ਲਾ ਕੇ ਛੋਟੇ ਤੇ ਐ ਤੁਰੇ ਹੁੰਦੇ ਆ, ਫਿਰ ਸਾਨੂੰ ਪਤਾ ਹੀ ਨਹੀਂ ਲੱਗਣਾ ਖਸਮ ਖਸਾਈ ਹੈ ਕਿਹੜਾ ਸਾਡਾ।
ਕਿੰਨੇ ਕੁ ਜਿਹੜੇ ਬੱਚੇ ਆ ਹੁਣ ਤੱਕ ਨਸ਼ਾ
ਇੱਥੇ ਘੱਟ ਤੋਂ ਘੱਟ ਜੀ ਦਸ ਵਾਰਡ ਚ ਮੈਂ ਕਹਿੰਦਾ ਸੌ ਤੋਂ ਉੱਤੇ ਬੱਚਾ ਹੋਣਾ। ਇਹ ਮੈਂ ਤੁਹਾਨੂੰ ਤੜਕੇ ਲਿਸਟ ਹੀ ਬਣਾ ਦੂੰਗਾ ਵੀ ਇੰਨੇ ਮੁੰਡੇ ਮਰ ਚੁੱਕੇ ਹੈਗੇ ਆ, ਵੀ ਸੌ ਤੋਂ ਵੀ ਉੱਤੇ ਹੋਣਾ ਹੈਗਾ।
ਹੂੰ।
ਬਾਕੀ ਮਰਨ ਵਾਲੇ ਨਹੀਂ
ਹੈ, ਤੇ ਹੋਰ ਮਰਨ ਵਾਲੇ ਬਥੇਰੇ ਹੈਗੇ ਆ। ਕੋਈ ਕੁਛ ਨਹੀਂ ਕਰਦਾ ਜੀ, ਇਕੱਲੇ ਝੂਠੇ ਲਾਰੇ ਹੈਗੇ ਆ, ਝੂਠੇ ਵਾਅਦੇ ਆ। ਨਾ ਸਰਕਾਰਾਂ ਕੁਛ ਝਾਕਦੀਆਂ ਤੇ ਨਾ ਹੀ ਗਾਹਾਂ ਮੁਲਾਜ਼ਮ।